ਅ, ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਅ, ਝਾੜ ਸਾਹਿਬ ਦੀ ਅੱਜ ਛੇਵੀਂ ਕਨਵੋਕੇਸ਼ਨ ਸੀ, ਜਿਹਦੇ ਵਿੱਚ ਡਿਗਨੇਟਰੀਜ਼ ਅੱਜ ਸਾਡੇ ਨਾਲ ਹਨ। ਉਹਨਾਂ ਦੇ ਵਿੱਚ ਅ, ਸ਼੍ਰੋਮਣੀ ਅਕਾਲੀ ਦਲ ਦੇ ਅ, ਜਨਰਲ ਸੈਕਟਰੀ ਪਰਮਜੀਤ ਸਿੰਘ ਢਿੱਲੋਂ ਸਾਡੇ ਨਾਲ ਨੇ। ਅ, ਢਿੱਲੋਂ ਸਾਹਿਬ, ਅੱਜ ਤੁਸੀਂ ਇਸ ਕਨਵੋਕੇਸ਼ਨ ਦੇ ਵਿੱਚ ਆਏ ਹੋ, ਕੀ ਤੁਹਾਡਾ ਵਿਚਾਰ ਹੈ ਅੱਜ ਦੀ ਕਨਵੋਕੇਸ਼ਨ ਬਾਰੇ?
ਦੇਖੋ, ਜਦੋਂ ਵੀ ਇਸ ਕਾਲਜ ਦੇ ਵਿੱਚ ਆਉਂਦੇ, ਬੜਾ ਮਾਣ ਮਹਿਸੂਸ ਹੁੰਦਾ ਵੀ ਇਹ ਉਹ ਕਾਲਜ ਆ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚਲਾਇਆ ਜਾ ਰਿਹਾ। ਚੰਗਾ ਲੱਗਦਾ ਕਿਉਂਕਿ ਉਹ ਹਰ ਤਰ੍ਹਾਂ ਦੀ ਸਪੋਰਟ ਜਦੋਂ ਤੁਹਾਨੂੰ ਕੋਈ ਇੰਸਟੀਚਿਊਟ ਪਿੱਛੋਂ ਕਰਦਾ ਹੋਵੇ, ਚੰਗਾ ਲੱਗਦਾ। ਤੇ ਬੱਚਿਆਂ ਦੇ ਅੱਜ ਬੜਾ ਚੰਗਾ ਲੱਗਿਆ, ਬੜੇ ਟੈਲੈਂਟਡ ਤੇ ਚੰਗੇ ਬੱਚੇ ਨੇ ਤੇ ਸੋਹਣੀ ਐਜੂਕੇਸ਼ਨ ਇਸ ਇੰਸਟੀਚਿਊਟ 'ਚ ਦਿੱਤੀ ਜਾਂਦੀ ਆ। ਤੇ ਮੈਂ ਤਾਂ ਇਹ ਵੀ ਮਾਣ ਮਹਿਸੂਸ ਕਰਦਾ ਕਿ ਇੰਨਾ ਸੋਹਣਾ ਇੰਸਟੀਚਿਊਟ ਮੇਰੇ ਆਪਣੇ ਹਲਕੇ ਸਮਰਾਲੇ ਦੇ ਵਿੱਚ ਆ। ਤੇ ਜਿੰਨੇ ਵੀ ਬੱਚੇ ਅੱਜ ਇੱਥੋਂ ਡਿਗਰੀਜ਼ ਲੈ ਕੇ ਗਏ ਨੇ, ਮੈਂ ਉਹਨਾਂ ਨੂੰ ਆਲ the best ਵਿਸ਼ ਕਰਦਾ ਉਹਨਾਂ ਦੇ ਜਿਹੜਾ ਆਉਣ ਵਾਲਾ ਫਿਊਚਰ ਆ। ਤੇ ਮੈਂ ਯਕੀਨਨ ਤੌਰ ਤੇ ਕਹਿ ਸਕਦਾ ਵੀ ਜੋ ਇਸ ਅਦਾਰੇ ਤੋਂ ਉਹਨਾਂ ਨੂੰ ਸਿੱਖਣ ਨੂੰ ਮਿਲਿਆ, ਸਾਰੀ ਉਮਰ ਉਹਨਾਂ ਦੇ ਕੰਮ ਆਊਗਾ। ਮੇਰੇ ਵੱਲੋਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ।
ਕਿਸੇ ਵੀ ਇੰਸਟੀਟਿਊਸ਼ਨ ਦਾ, ਜਿਹੜੀ ਐਜੂਕੇਸ਼ਨ ਇੰਸਟੀਟਿਊਸ਼ਨ ਹੈਗੀ ਹੈ, ਉਹਦਾ ਸਾਰਾ ਦਾਰਮਦਾਰ ਦਾਰੋਮਦਾਰ ਜਿਹੜਾ ਹੁੰਦਾ, ਉਸ ਐਜੂਕੇਸ਼ਨ ਦਾ ਜਿਹੜਾ ਅ, ਆਪਣਾ ਮਾਲਿਕ ਹੁੰਦਾ ਹੈਗਾ, ਉਹਦੇ ਤੇ ਹੁੰਦਾ ਹੈਗਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਹੈਗੇ ਸੈਕਟਰੀ ਐਜੂਕੇਸ਼ਨ, ਜਿਹੜੇ ਅ, ਅ, ਉਸ ਦੇ ਅਧੀਨ ਜਿਹੜੇ ਆਪਣੇ ਕਾਲਜਸ ਹੈਗੇ ਆ, ਉਹਨਾਂ ਨੂੰ ਚਲਾਉਂਦੇ ਆ, ਜਿਹੜੀ ਐਜੂਕੇਸ਼ਨ ਇੰਸਟੀਟਿਊਸ਼ਨ ਹੈਗੀਆਂ, ਉਹਨਾਂ ਨੂੰ ਚਲਾਉਂਦੇ ਹਨ। ਸੋ ਸੁਖਮਿੰਦਰ ਸਿੰਘ, ਸੈਕਟਰੀ ਐਜੂਕੇਸ਼ਨ ਐਸਜੀਪੀਸੀ, ਸਾਡੇ ਨਾਲ ਨੇ। ਅੱਜ ਅ, ਝਾੜ ਸਾਹਿਬ ਕਾਲਜ ਦੀ ਕਨਵੋਕੇਸ਼ਨ ਜਿਹੜੀ ਹੋਈ ਹੈ, ਉਹਦੇ ਵਿੱਚ ਐਜ਼ ਏ ਚੀਫ ਗੈਸਟ ਉਹ ਸ਼ਾਮਿਲ ਹੋਏ। ਅ, ਅ, ਸੁਖਮਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਨਵਾਂ ਜ਼ਮਾਨਾ ਚੈਨਲ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ,
ਅੱਜ ਜਿਹੜੀ ਕਨਵੋਕੇਸ਼ਨ ਹੋਈ ਹੈਗੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਡਿਗਰੀ ਵੰਡ ਸਮਾਰੋਹ ਦੇ ਵਿੱਚ ਐਜ ਏ ਚੀਫ ਗੈਸਟ ਸ਼ਾਮਲ ਹੋ ਕੇ ਬੜਾ ਹੀ ਮਾਣ ਮਹਿਸੂਸ ਕੀਤਾ ਤੇ ਮੈਂ ਇਹਨਾਂ ਬੱਚਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਆਪਣੇ ਇਸ ਪੈਂਡੇ ਨੂੰ ਤੈਅ ਕੀਤਾ ਤੇ ਸਫਲਤਾਪੂਰਵਕ ਆਪਣੇ ਜੀਵਨ ਦੀ ਨਵੀਂ ਸ਼ੁਰੂਆਤ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦਾ ਕਿ ਮੁੱਖ ਕਾਰਜ ਜਿਹੜਾ ਹੈਗਾ ਭਾਵੇਂ ਕਿ ਗੁਰਦੁਆਰਿਆਂ ਦਾ ਪ੍ਰਬੰਧ ਕਰਨਾ, ਪਰ ਇੱਕ ਉਹਨੇ ਖਾਸ ਮਕਸਦ ਨੂੰ ਲੈ ਕੇ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਕਮਿਊਨਿਟੀ ਨੂੰ ਇਸ ਵਿੱਦਿਆ ਦੇ ਖੇਤਰ ਦੇ ਵਿੱਚ ਇੱਕ ਉਸ ਮੁਕਾਮ ਤੇ ਪਹੁੰਚਾਉਣਾ ਜਿੱਥੇ ਉਹ ਪਹੁੰਚ ਕੇ ਸਮਾਜ ਦੀ ਸਿੱਖੀ ਸਿਧਾਂਤਾਂ ਅਨੁਸਾਰ ਸੇਵਾ ਕਰਨਗੇ। ਉਸ ਉਦੇਸ਼ ਨੂੰ ਲੈ ਕੇ ਹੀ ਸਾਡਾ ਗੁਰੂ ਗੋਬਿੰਦ ਸਿੰਘ ਝਾੜ ਸਾਹਿਬ ਕਾਲਜ ਜਿਹੜਾ ਆਪਣਾ ਕਾਰਜਸ਼ੀਲ ਹੈ। ਇੱਥੋਂ ਦੀਆਂ ਜਿਹੜੀਆਂ ਬੱਚੀਆਂ ਆਉਂਦੀਆਂ ਨੇ, ਇਹਨਾਂ ਨੂੰ ਅਸੀਂ ਜਿੱਥੇ ਅਧਿਆਤਮਿਕ ਤੌਰ ਤੇ ਅਸੀਂ ਤਿਆਰ ਕਰਦੇ ਹਾਂ, ਜਿਵੇਂ ਬੱਚੇ ਭਾਵੇਂ ਅਕਾਦਮਿਕ ਤੌਰ ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਸਟਾਫ ਦੀ ਇਹਨਾਂ ਨੂੰ ਇਹ ਵਿੱਦਿਆ ਦੇਣੀ, ਉੱਥੇ ਨਾਲ ਹੀ ਅਸੀਂ ਅਧਿਆਤਮਿਕ ਤੌਰ ਤੇ ਇਹਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਹਮੇਸ਼ਾ ਯਤਨਸ਼ੀਲ ਰਹਿੰਦੇ ਹਾਂ। ਤੇ ਅਸੀਂ ਗੁਰੂ ਸਾਹਿਬ ਦੇ ਓਟ ਅਨੁਸਾਰ ਇਹਨਾਂ ਦਾ ਜਿਹੜਾ ਜੀਵਨ ਬਣਾਉਣ ਦੇ ਲਈ।
ਝਾੜ ਸਾਹਿਬ ਕਾਲਜ ਜਿਹੜਾ ਹੈਗਾ ਨਾ ਜੀ, ਉਹ ਇਸ ਇਲਾਕੇ ਦੀ ਜਿਹੜੀ ਹੈਗੀ ਰੂਰਲ ਏਰੀਆ ਦੀ ਇੱਕ ਅਜਿਹੀ ਇੰਸਟੀਟਿਊਸ਼ਨ ਹੈਗੀ ਹੈ ਜਿਹੜੀ ਅਹ, ਅ, ਇਲਾਕੇ ਦੀ ਗਰਲਜ਼ ਨੂੰ, ਕੁੜੀਆਂ ਨੂੰ ਜਿਹੜੀ ਐਜੂਕੇਸ਼ਨ ਦੇ ਰਹੀ ਹੈਗੀ ਆ ਔਰ ਇਹ ਕਾਲਜ ਜਿਹੜਾ ਹੈਗਾ ਅ, ਹਰ ਖੇ- ਖੇਤਰ ਦੇ ਵਿੱਚ ਔਰ ਹਰ ਤਰ੍ਹਾਂ ਦੀ ਜਿਹੜੀ ਹੈਗੀ ਐਜੂਕੇਸ਼ਨ ਉਹ ਦੇ ਰਿਹਾ ਹੈਗਾ। ਉਹ ਉਹਦੇ ਵਾਸਤੇ ਤੁਸੀਂ ਹੋਰ ਨਵਾਂ ਕੁਝ ਜਿਹੜਾ ਹੈਗਾ ਇਸ ਕਾਲਜ ਵਾਸਤੇ ਕੀ ਕਰ ਸਕਦੇ ਹੋ?
ਦੇਖੋ, ਮੈਂ ਪਹਿਲੀ ਗੱਲ ਹੀ ਤੁਹਾਨੂੰ ਆਖਿਆ ਕਿ ਸ਼੍ਰੋਮਣੀ ਕਮੇਟੀ ਇੱਕ ਸਮਾਜ ਦੇ ਸੇਵਾ ਦੇ ਵਿੱਚ ਯੋਗਦਾਨ ਪਾ ਰਹੀ ਹੈ, ਸਮਾਜ ਦੇ ਸੇਵਾ। ਅਸੀਂ ਕਾਲਜ ਕਮਰਸ਼ੀਅਲਾਈਜ਼ ਨਹੀਂ ਖੋਲ੍ਹੇ। ਅਸੀਂ ਜਿਹੜੇ ਸਾਡੇ ਕਾਲਜ ਚੱਲ ਰਹੇ ਨੇ, ਉਹ ਰਿਮੋਟ ਏਰੀਏ ਦੇ ਵਿੱਚ ਨੇ, ਜਿੱਥੇ ਟਰਾਂਸਪੋਰਟ ਦੀ ਫੈਸਿਲਿਟੀ ਨਹੀਂ ਹੈ, ਉਸ ਏਰੀਏ ਦੇ ਵਿੱਚ ਚੰਗੀਆਂ ਅਦਾਰੇ ਵੀ ਨਹੀਂ ਹਨ। ਅਸੀਂ ਹਮੇਸ਼ਾ ਹੀ ਉਸ ਏਰੀਏ ਨੂੰ ਪ੍ਰਮੋਟ ਕਰਨ ਦੀ ਸਾਡੀ ਐਸਜੀਪੀਸੀ ਸ਼੍ਰੋਮਣੀ ਕਮੇਟੀ ਨੇ ਆਪਣੇ ਅਦਾਰੇ ਖੋਲ੍ਹ ਕੇ ਉਹਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸਾਡੇ ਵੱਲੋਂ ਹਰ ਇੱਕ ਸਹੂਲਤ ਨੂੰ ਦੇ ਨਾਲ ਅਸੀਂ ਆਪਣੇ ਕਾਲਜ ਨੂੰ ਲੈਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਭਾਵੇਂ ਕੋਈ ਆਈਸੀਟੀ ਲੈਬ ਹੋਵੇ, ਸਮਾਰਟ ਕਲਾਸਰੂਮ ਹੋਣ, ਲੈਬਸ ਹੋਣ, ਲਾਇਬ੍ਰੇਰੀ ਹੋਵੇ। ਅਸੀਂ ਨੈਕ ਦੇ ਵਿੱਚ ਵੀ ਇਹਨਾਂ ਨੂੰ ਉੱਚ ਗ੍ਰੇਡ ਦੇਣ ਦੇ ਲਈ ਉਹ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਯੂਨੀਵਰਸਿਟੀ ਵਿੱਚੋਂ ਰਾਈਡਰਸ ਲੱਗਦੇ ਆ ਜਾਂ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਆ, ਉਹਨੂੰ ਫੁੱਲਫਿਲ ਕਰਨ ਦੇ ਲਈ ਹਮੇਸ਼ਾ ਹੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਇਹਨਾਂ ਲਈ ਅਸੀਂ ਕਰ ਵੀ ਰਹੇ ਹਾਂ। ਹੁਣ ਨਵੀਂ ਅਸੀਂ ਇੱਥੇ ਜਿਹੜਾ ਟਰਾਂਸਪੋਰਟ ਦੀ ਭਾਵੇਂ ਪ੍ਰੋਬਲਮ ਹੈ ਇਸ ਏਰੀਏ ਦੇ ਵਿੱਚ ਬੱਚਿਆਂ ਨੂੰ ਆਉਣ ਆਉਣ ਦੇ ਲਈ, ਅਸੀਂ ਇੱਥੇ ਹੋਸਟਲ ਜਿਹੜਾ ਹੈਗਾ ਨਵਾਂ ਸ਼ੁਰੂ ਕਰ ਰਹੇ ਹਾਂ ਤੇ ਇਹਦੇ ਨਾਲ ਹੀ ਕੁਛ ਜੇ ਸਾਨੂੰ ਜ਼ਰੂਰਤ ਪਈ ਕਿ ਅਸੀਂ ਨਵੇਂ ਕੋਰਸ ਵੀ ਇੱਥੇ ਜਿਹੜੇ ਹੈਗੇ ਆ ਸ਼ੁਰੂ ਕਰਾਂਗੇ।
ਕਿਹੜੇ ਕਿਹੜੇ ਕੋਰਸ ਤੁਸੀਂ ਜਿਹੜੇ ਇੱਥੇ ਨਵੇਂ ਸ਼ੁਰੂ ਕਰ ਕਰਨ ਦੀ ਤੁਹਾਡੀ ਜਿਹੜੀ ਹੈਗੀ ਪਲੈਨਿੰਗ ਹੈਗੀ?
ਮੈਂ ਅਸੀਂ ਫਿਲਹਾਲ ਇਸ ਤੇ ਕਰ ਰਹੇ ਹਾਂ ਕਿ ਅਸੀਂ ਕੋਈ ਇੱਥੇ ਨਰਸਿੰਗ ਕਾਲਜ ਜਾਂ ਆਪਣਾ ਫਾਰਮੇਸੀ ਕਾਲਜ ਲਿਆਂਦਾ ਜਾਵੇ।
ਇਸ ਤੋਂ ਇਲਾਵਾ ਇੱਕ ਨਵਾਂ ਕੋਈ ਇਸ ਤੋਂ ਨਵਾਂ ਕੋਈ ਫਾਰਮੇਸੀ ਕਾਲਜ ਜਿਹੜਾ ਹੈਗਾ ਤੁਸੀਂ ਤੁਹਾਡੀ ਪਲੈਨਿੰਗ ਹੈਗੀ ਹੈ?
ਇਸ ਤੋਂ ਨਵੇਂ ਤੋਂ ਪਲੈਨਿੰਗ ਅਸੀਂ ਇਸ ਏਰੀਆ ਦੇ ਵਿੱਚ ਉਹਦੀ ਡਿਮਾਂਡ ਦੇ ਮੁਤਾਬਕ ਅਸੀਂ
ਇਹ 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 ਕਦੋਂ ਕਦੋਂ ਕੁ ਤੱਕ ਤੁਹਾਡਾ ਜਿਹੜਾ ਹੈਗਾ ਇਹ ਅ, ਉਹਦੇ ਚ ਆ ਜਾਊ?
ਮੈਂ ਅਸ- ਇਹਦੇ ਉੱਤੇ ਮੈਂ ਵਰਕ ਕਰਨਾ ਸ਼ੁਰੂ ਕਰ ਦਿੱਤਾ। ਇਹਦੀ ਰਿਪੋਰਟ ਆਉਣ ਤੇ ਹੀ ਜਿਹੜਾ ਹੈਗਾ ਡਿਸੀਜਨ ਲਿਆ ਜਾਊ।
ਅੱਛਾ, ਜਿਹੜਾ ਤੁਸੀਂ ਇੱਕ ਹੋ- ਅ, ਜਿਹੜਾ ਗਰਲਜ਼ ਹੋਸਟਲ ਵਾਸਤੇ ਅ, ਇੱਥੇ ਫਾਊਂਡੇਸ਼ਨ ਰੱਖੀ ਹੈ, ਕੱਲ ਜਾਂ ਪਰਸੋਂ ਰੱਖੀ ਹੈਗੀ ਹੈ, ਇਹ ਕਦੋਂ ਕੁ ਤੱਕ ਜਿਹੜਾ ਹੈਗਾ ਅ, ਆਪਣਾ ਅ, ਬਣ ਕੇ ਤਿਆਰ ਹੋ ਸਕਦਾ ਹੈ?
ਹਾਂਜੀ, ਅਸੀਂ ਤਾਂ ਇਹਨੂੰ ਵਿਦਇਨ ਸਿਕਸ ਮੰਥ ਇਹਨੂੰ ਕੰਪਲੀਟ ਕਰਨ ਦੀ ਸਾਡਾ ਟੀਚਾ ਹੈਗਾ। ਅਸੀਂ ਫਿਲਹਾਲ ਜਿਹੜੇ ਹੈਗੇ ਸੱਠ ਨੂੰ ਆਪਣੇ ਬੱਚਿਆਂ ਦੇ ਲਈ ਹੋਸਟਲ ਦੀ ਤਿਆਰੀ ਸ਼ੁਰੂ ਕੀਤੀ ਹੈ।
ਇਹਦੇ ਵਿੱਚ ਕੀ ਫੈਸਿਲਿਟੀ ਹੋਊਗੀ ਤੇ ਕਿੰਨੇ ਕੁ ਕਮਰੇ ਅ, ਬੱਚਿਆਂ ਵਾਸਤੇ ਇਹ ਹੋਣਗੇ?
ਅਸੀਂ ਇੱਕ ਰੂਮ ਦੇ ਵਿੱਚ ਤਿੰਨ ਬੱਚੇ ਰੱਖਾਂਗੇ ਤੇ ਦਸ ਕਮਰੇ ਹੋਣਗੇ, ਨਾਲ ਸਾਡਾ ਮੈਸ ਹੋਗੀ ਤੇ ਨਾਲ ਹੋਸਟ ਵਾਰਡਨ ਦਾ ਰੂਮ ਤੇ ਵਿੱਚ ਹੀ ਇਹਨਾਂ ਦਾ ਲਾਇਬ੍ਰੇਰੀ ਦੇ ਲਈ ਇਹਨੂੰ ਬੁੱਕਸ ਦੀ ਵੀ ਪ੍ਰੋਵੀਜ਼ਨ ਦੇਵਾਂਗੇ।
ਜੀ। Thank you Sukhminder Singh ji. ਇਹ ਸੀ ਸਾਡੇ ਨਾਲ ਸੁਖਮਿੰਦਰ ਸਿੰਘ, ਝਾੜ ਸਾਹਿਬ ਕਾਲਜ ਦੇ ਵਿੱਚ ਅੱਜ ਆਏ ਹੋਏ ਸਨ ਤੇ ਉਹਨਾਂ ਨੇ ਇਸ ਕਾਲਜ ਦੀ ਹੋਰ ਬਿਹਤਰੀ ਵਾਸਤੇ ਆਪਣੇ ਕੁਝ ਪਲਾਨਸ ਦੱਸੇ ਹੈਗੇ ਆ ਕਿ ਉਹ ਹੋਸਟਲ ਵੀ ਅ, ਜਿਹੜਾ ਹੈਗਾ ਉਹ ਬਣਾਉਣਗੇ ਔਰ ਉਹਦੇ ਵਿੱਚ ਖਾਸੀ ਫੈਸਿਲਿਟੀਆਂ ਦੇਣਗੇ ਔਰ ਅਦਰ ਦੈਨ ਦਿਸ ਉਹ ਨਵੇਂ ਕੋਰਸਸ ਦੀ ਜਿਹੜੀ ਸ਼ੁਰੂਆਤ ਹੈਗੀ ਉਹ ਉਹਨਾਂ ਦੇ ਇਹਨਾਂ ਦੇ ਪਲੈਨਿੰਗ ਦੇ ਯੋਜਨਾ ਦੇ ਅਧੀਨ ਹੈ। Thank you Sukhwinder Singh ji.
Waheguru. ਅੱਜ ਡਿਗਰੀ ਵੰਡ ਸਮਾਰੋਹ ਦੇ ਵਿੱਚ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਇਸ ਦੇ ਨਾਲ ਹੀ ਮੈਂ ਉਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਪਹਾੜ ਦੀ ਚੋਟੀ ਨੂੰ ਵਿੱਦਿਆ ਰੂਪੀ ਇਹ ਚੋਟੀ ਨੂੰ ਆਪਣਾ ਸਰ ਕੀਤਾ ਹੈ। ਇਸ ਮੁਕਾਮ ਤੇ ਪਹੁੰਚਣ ਲਈ ਭਾਵੇਂ ਉਹਨਾਂ ਨੇ ਬਹੁਤ ਹੀ ਲੰਮਾ ਇੱਕ
Inderpal Singh Sidhu, senator, Punjab university Chandigarh, Sardar Paramjit Singh Dhillon, ਹਲਕਾ ਇੰਚਾਰਜ ਸਮਰਾਲਾ, ਮੈਂਬਰ ਸਹਿਬਾਨ college local management committee, doctor Kashmir Singh ji, principal, Mata Gujri college Shri Fatehgarh Sahib, doctor Dharminder Singh ji Ubba Sahib, principal, Khalsa college Patiala, doctor Gurjeet Singh ji, principal, Baba Ajit Singh Khalsa college Gurdas Nangal, Sardar Paramjit Singh ji Lakhewal, member, Shiromani Gurdwara Prabandhak committee Shri Amritsar Sahib, college local managing committee ਦੇ ਅਹੁਦੇਦਾਰ ਅਤੇ ਮੈਂਬਰ ਸਹਿਬਾਨ, ਪ੍ਰੈਸ ਤੋਂ ਪਹੁੰਚੇ ਪੱਤਰਕਾਰ ਸਹਿਬਾਨ, ਸਰਪੰਚ ਸਾਹਿਬ ਅਤੇ ਪੰਚਾਇਤ ਝਾੜ ਸਾਹਿਬ।
ਰੋਸ਼ਨੀ ਅਤੇ ਗਿਆਨ ਦੀ ਪ੍ਰਤੀਕ ਸ਼ਮਾ, ਸਰਵ ਵਿਆਪਕ ਪ੍ਰਕਾਸ਼, ਜੋ ਕਿ ਇੱਕ ਨਿਸ਼ਚਿਤ ਹਿੱਸੇ ਨੂੰ ਹੀ ਨਹੀਂ।
ਕਰ ਕਿਰਪਾ ਤੇ ਸੰਤ ਭੇਟਿਆ। ਨਾਨਕ ਮਨ ਪਰਗਾਸ, ਨਾਨਕ ਮਨ ਪਰਗਾਸ, ਨਾਨਕ ਮਨ ਪਰਗਾਸ। ਵਿਦਿਆ ਵਿਚਾਰੀ ਤਾ ਪਰਉਪਕਾਰੀ, ਵਿਦਿਆ ਵਿਚਾਰੀ ਤਾ ਪਰਉਪਕਾਰੀ, ਜਾ ਪੰਚ ਰਾਸੀ ਤਾ ਤੀਰਥ ਵਾਸੀ, ਜਾ ਪੰਚ ਰਾਸੀ ਤਾ ਤੀਰਥ ਵਾਸੀ, ਵਿਦਿਆ ਵਿਚਾਰੀ। ਘੁੰਗਰੂ ਵਾਜੈ ਤੇ ਮਨ ਲਾਗੈ, ਤਾਂ ਜਪ ਗਾਣਾ ਕਰੇ ਮੁਖ ਲਾਗੈ। ਆਸ ਨਿਰਾਸੀ ਦੋ ਸੰਨਿਆਸੀ, ਜਜਤ ਜੋਗੀ ਤਾ ਕੈ ਭੋਗੀ। ਵਿਦਿਆ ਵਿਚਾਰੀ ਤਾ ਪਰਉਪਕਾਰੀ, ਵਿਦਿਆ ਵਿਚਾਰੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ।
ਏਕ ਤੂੰ ਓਟ ਵੀ ਬਹੁ ਤੇਰੇ, ਨਾਨਕ ਜਾਣੈ ਚੋਜਨ ਤੇਰੇ। ਵਿਦਿਆ ਵਿਚਾਰੀ ਤਪ ਰੂਪਕਾਰੀ, ਵਿਦਿਆ ਵਿਚਾਰੀ ਤਪ ਰੂਪਕਾਰੀ, ਜਾ ਚਰਾਸੀ।
ਮੈਂ ਮਹਾਰਾਣੀ ਜਿੰਦ ਕੌਰ, ਮੈਂ ਮਹਾਰਾਜਾ ਰਣਜੀਤ ਸਿੰਘ ਦੀ ਆਖਰੀ ਪਤਨੀ ਅਤੇ ਪੰਜਾਬ ਦੀ ਆਖਰੀ ਮਹਾਰਾਣੀ।
ਮੈਂ ਹੜੱਪਾ ਸੱਭਿਅਤਾ ਦੀ ਇਸਤਰੀ ਹਾਂ ਅਤੇ ਹੜੱਪਾ ਸੱਭਿਅਤਾ ਦੀਆਂ ਇਸਤਰੀਆਂ ਇਸ ਤਰ੍ਹਾਂ ਦਾ ਪਹਿਰਾਵਾ ਪਾਉਂਦੀਆਂ।
ਮੈਂ ਰਜ਼ੀਆ ਸੁਲਤਾਨ, ਮੈਂ ਦਿੱਲੀ ਮੁਗਲ ਸਾਮਰਾਜ ਦੀ ਪਹਿਲੀ ਸੁਲਤਾਨ ਹਾਂ। ਮੇਰਾ ਰਾਜਕਾਲ ਬਾਰਾਂ ਸੌ ਚਾਲੀ ਤੱਕ ਰਿਹਾ।
ਮੈਂ ਝਾਂਸੀ ਦੀ ਰਾਣੀ ਮਨੀਕਰਨਿਕਾ, ਝਾਂਸੀ ਦੇ ਰਾਜਾ ਗੰਗਾਧਰ ਤਿਲਕ ਦੀ ਪਤਨੀ। ਮੈਂ ਭਾਰਤ ਨੂੰ ਫਰੰਗੀਆਂ ਤੋਂ ਆਜ਼ਾਦ ਕਰਾਉਣ ਲਈ ਲੜਾਈ ਵਿੱਚ ਯੋਗਦਾਨ ਪਾਇਆ ਅਤੇ ਵੀਰਗਤੀ ਪ੍ਰਾਪਤ ਕੀਤੀ।
ਮੈਂ ਮਹਾਰਾਣੀ ਜੋਧਾ ਬਾਈ ਹਾਂ। ਮੈਂ ਤੀਜੇ ਮੁਗਲ ਬਾਦਸ਼ਾਹ ਅਕਬਰ ਦੀ ਪਤਨੀ ਹਾਂ ਅਤੇ ਉਹਨਾਂ ਦੇ ਤਰਤਾਲੀ ਸਾਲ ਦੇ ਰਾਜਕਾਲ ਦੇ ਦੌਰਾਨ ਮੈਂ ਉਹਨਾਂ ਦੇ ਨਾਲ ਰਹੀ ਸੀ।
ਹਾਂ, ਮਿਊਜ਼ੀਅਮ ਚ mini museum, portable portable museum.
ਅਸੀਂ ਵੀ ਰੈਡੀ ਕਰਦੇ ਹਾਂ, ਜਿਹੜੇ ਕੱਪੜੇ ਬਚ ਜਾਂਦੇ ਨੇ ਵੇਸਟ, ਸੁੱਟ ਦਿੰਦੇ ਹਾਂ ਉਹਨਾਂ ਨੂੰ, ਅਸੀਂ ਯੂਜ਼ ਕਰਦੇ ਹਾਂ ਅਤੇ ਇਸ ਕਰਕੇ।
ਬੇਟਾ, ਸਰ ਨੇ ਪੁੱਛਿਆ ਟੈਕਨੀਕਲੀ ਇਹਨੂੰ ਜਦੋਂ ਆਪਾਂ
ਬਲੌਕ ਪ੍ਰਿੰਟਿੰਗ ਹੁੰਦੀ ਕਿ ਕੁਝ ਹੋਰ ਹੁੰਦਾ?
ਨਹੀਂ ਸਰ, ਪੇਂਟਿੰਗ।
ਹੈਂਡ ਪੇਂਟਿੰਗ ਹੈ, ਸਾਰੀ ਹੈਂਡ ਪੇਂਟਿੰਗ।
ਹਾਂਜੀ।
ਜਿਹੜਾ ਤੁਸੀਂ ਆਹ ਟਾਈ ਐਂਡ ਡਾਈ ਕਰਦੇ ਹੋ, ਇਹ ਵੀ ਆਪ ਹੀ ਇੱਥੇ ਕਰਦੇ ਹੋ, ਕਿਤੇ ਬਾਹਰੋਂ ਕਰਾਉਂਦੇ ਹੋ?
ਨਹੀਂ ਸਰ, ਆਪ ਹੀ ਕਰਦੇ ਹਾਂ।
ਕਿਹੜੇ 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 ਕਲਰ ਵਰਤਦੇ?
ਸਰ, ਕਾਟਨ ਬਸ ਤਾਂ ਸਿੰਪਲ ਡਾਈ ਦੇ ਕਲਰ ਮਿਲ ਜਾਂਦੇ ਨੇ ਸਾਨੂੰ, ਕਾਟਨ ਦਾ ਹੀ ਟਾਈ।
ਨਹੀਂ, ਪਰ ਕਾਟਨ ਦੀ ਫਿਰ ਡਿਊਰੇਬਿਲਟੀ ਕਲਰ ਦੀ ਹੈ ਕਿ ਕਲਰ
ਨਹੀਂ ਸਰ, ਨਹੀਂ, ਪੱਕਾ ਹੁੰਦਾ ਜੀ।
ਰੰਗ ਉਤਰਦਾ ਨਹੀਂ ਬੇਟਾ? ਕੈਮੀਕਲ ਕਲਰ ਨਹੀਂ ਵਰਤਦੇ?
ਨਹੀਂ ਸਰ।
ਬੇਟਾ, ਕਲਰ।
ਦੋਸਤੋ, ਤੁਸੀਂ ਦੇਖ ਰਹੇ ਹੋ ਨਵਾਂ ਜ਼ਮਾਨਾ ਟੀਵੀ, ਮੈਂ ਪੱਤਰਕਾਰ ਸੁਰਜੀਤ ਸਿੰਘ ਸਮਰਾਲਾ ਤੋਂ। ਅੱਜ ਅਸੀਂ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਝਾੜ ਸਾਹਿਬ ਦੇ ਵਿੱਚ ਆਏ ਹੋਏ ਹਾਂ, ਜਿੱਥੇ ਕੁਝ ਸਟੂਡੈਂਟਸ ਜਿਹੜੇ ਹੈਗੇ ਆ ਉਹ ਆਪਣਾ ਅ, ਅ, ਡਿਗਰੀਆਂ ਲੈਣ ਵਾਸਤੇ ਆਏ ਹਨ ਤੇ ਉਹ ਇੱਥੋਂ ਕਾਲਜ ਦੇ ਵਿੱਚ ਪਾਸ ਆਊਟ ਕਰਕੇ ਗਏ ਹੈਗੇ ਆ। ਔਰ ਇਸ ਕਾਲਜ ਦੇ ਵਿੱਚ ਬਹੁਤ ਸਾਰਾ ਖੁਸ਼ੀ ਦਾ ਮਾਹੌਲ ਹੈ ਔਰ ਜਿਨ੍ਹਾਂ ਵਿਦਿਆਰਥਣਾਂ ਨੂੰ ਡਿਗਰੀਆਂ ਮਿਲੀਆਂ ਹਨ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਕਿ ਉਹ ਅੱਜ ਡਿਗਰੀ ਲੈ ਕੇ ਕਿੰਨੇ ਖੁਸ਼ ਹਨ। ਬੱਚੋ, ਤੁਸੀਂ ਅੱਜ ਡਿਗਰੀ ਲਈ ਹੈਗੀ ਹੈ, ਤੁਸੀਂ ਅਹ, ਕੀ ਨਾਂ ਤੁਹਾਡਾ?
ਸਿਮਰਨਦੀਪ ਕੌਰ।
ਤੁਹਾਡਾ ਨਾਮ ਸਿਮਰਨਦੀਪ ਕੌਰ ਹੈਗਾ। ਅੱਜ ਤੁਸੀਂ ਆਪਣੀ ਪੜ੍ਹਾਈ ਮੁਕੰਮਲ ਕਰਨ ਤੋਂ ਬਾਅਦ ਇਹ ਡਿਗਰੀ ਲੈ ਕੇ ਜਾ ਰਹੇ, ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੈਗੀ ਹੈ।
ਸੋਚਿਆ ਵੀ ਨਹੀਂ ਸੀ ਅਸੀਂ ਇਸ ਮੁਕਾਮ ਤੱਕ ਪਹੁੰਚਾਂਗੇ।
ਆਹ ਕੀ ਬਾਤ! ਕੀ ਕਿਹੜੇ ਉਹਦੇ ਚ ਤੁਸੀਂ ਅਹ, ਡਿਗਰੀ ਲਈ ਹੈਗੀ ਹੈ?
ਅਸੀਂ ਬੀਕਾਮ ਦੇ ਵਿੱਚ।
ਬੀਕਾਮ। ਤੂੰ ਨਵੀਂ ਨਵੀਂ ਵਿਆਹੀ ਹੋਈ ਹੈ, ਇਹ ਡਿਗਰੀ ਜਾ ਕੇ ਆਪਣੀ ਸੱਸ ਨੂੰ ਦਿਖਾਏਂਗੀ?
ਹੋਰ ਮੈਂ ਦੱਸ ਵੀ ਦਿੱਤਾ ਉਹਨਾਂ ਨੂੰ।
ਦੱਸ ਵੀ ਦਿੱਤਾ।
ਹਾਂਜੀ।
ਤੇ ਵੀ ਮੈਂ ਅੱਜ ਡਿਗਰੀ ਲੈ ਕੇ ਆਈ ਹੋਈ ਹਾਂ, ਗ੍ਰੈਜੂਏਸ਼ਨ ਦੀ ਡਿਗਰੀ ਲਈ ਹੈ, ਅੱਗੇ ਕੀ ਕਰਨਾ ਤੁਸੀਂ?
ਹਾਂਜੀ ਹਾਂਜੀ। ਅੱਗੇ ਜਸਟ ਬਾਹਰ ਦੀ ਫਾਈਲ ਦੇਖਾਂਗੇ ਤੇ ਸਟੱਡੀ ਇੱਥੇ ਜੇ ਬੈਂਕ ਦੀ ਕਰਨੀ ਹੋਈ ਤਾਂ ਬੈਂਕ ਦੀ ਕਰਾਂਗੇ।
Very good. Very ਤੁਸੀਂ ਬੇਟਾ ਕਿ- ਕਿਹੜੀ, ਕੀ ਨਾਮ ਤੁਹਾਡਾ?
ਰਮਨਪ੍ਰੀਤ ਕੌਰ.
ਤੁਹਾਡਾ ਨਾਮ ਰਮਨਪ੍ਰੀਤ ਕੌਰ ਹੈ। ਤੁਸੀਂ ਅਹ, ਅਹ, ਕਿਹੜੀ ਉਹਦੇ 'ਚ ਡਿਗਰੀ ਲਈ ਹੈਗੀ ਹੈ?
B Com.
BCom ਦੀ ਡਿਗਰੀ ਲਈ ਹੋਈ ਹੈਗੀ ਹੈ। ਤੇ ਬੀਕਾਮ ਤੋਂ ਬਾਅਦ ਅੱਗੇ ਤੁਸੀਂ ਕੀ ਕਰੋਗੇ?
Sir, foreign study ਬਾਰੇ ਸੋਚਿਆ।
ਫੋਰਨ ਸਟੱਡੀ ਬਾਰੇ, ਪੰਜਾਬ 'ਚ ਨਹੀਂ ਰਹਿਣਾ ਹੈਗਾ। ਤੁਸੀਂ ਬੇਟਾ, ਕੀ ਨਾਮ ਤੁਹਾਡਾ?
ਹਰਵਿੰਦਰ ਕੌਰ।
ਹਰਵਿੰਦਰ ਕੌਰ, ਕਾਹਦੇ 'ਚ ਡਿਗਰੀ ਲੈ ਕੇ ਆਏ ਅੱਜ ਤੁਸੀਂ?
ਬੀਕਾਮ।
ਬੀਕਾਮ ਦੀ ਡਿਗਰੀ ਲੈ ਕੇ ਗ੍ਰੈਜੂਏਸ਼ਨ ਦੀ। ਇਸ ਤੋਂ ਬਾਅਦ?
ਜੋਬ।
ਜੌਬ। ਅੱਗੇ ਪੜ੍ਹਾਈ ਨਹੀਂ ਕਰਨੀ ਹੈਗੀ?
ਨਹੀਂ ਕਰਾਂਗੇ।
ਪੋਸਟ ਗ੍ਰੈਜੂਏਸ਼ਨ ਨਹੀਂ ਕਰਨੀ ਹੈਗੀ?
ਕਰਨੀ ਹੈ ਜੀ।
ਤੁਸੀਂ ਬੇਟਾ?
ਦਿਲਪ੍ਰੀਤ ਕੌਰ।
ਤੁਸੀਂ ਦਿਲਪ੍ਰੀਤ ਕੌਰ ਆ, ਕਾਹਦੇ 'ਚ ਡਿਗਰੀ ਲਈ ਹੈ ਤੁਸੀਂ?
ਬੀਕਾਮ।
ਬੀਕਾਮ ਦੀ ਡਿਗਰੀ ਲਈ ਹੈ। ਸਾਰੇ ਬੀਕਾਮ ਵਾਲੇ ਬੱਚੇ ਹੈਗੇ ਆ ਔਰ ਬਹੁਤ ਖੁਸ਼ ਹੈਗੇ ਹਨ। ਇਹਨਾਂ ਨੇ ਗਾਊਨ ਪਹਿਨੇ ਹੋਏ ਆ ਹੈ। ਇਹਨਾਂ ਦੀ ਇਹ ਜਿਹੜੀ ਹੈਗੀ ਅੱਜ ਬੜੀ ਮਨਸ਼ਾ ਸੀ ਕਿ ਅਸੀਂ ਗਾਊਨ ਪਹਿਨ ਕੇ ਅਸੀਂ ਡਿਗਰੀਆਂ ਲੈ, ਸਾਨੂੰ ਨਹੀਂ ਇਹ ਅ, ਜਿਹੜਾ ਹੈਗਾ ਅ, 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 ਇਤਫਾਕ ਸਾਨੂੰ ਨਹੀਂ ਲੱਗਿਆ ਹੈਗਾ ਯੂਨੀਵਰਸਿਟੀ ਦੇ ਵਿੱਚ। ਬੜੀ ਸਾਡੀ ਅ, ਜਿਹੜੀ ਹੈਗੀ ਆ ਤਮੰਨਾ ਸੀ, ਡਿਗਰੀ ਜ਼ਰੂਰ ਮਿਲੀ ਪਰ ਗਾਊਨ ਨਹੀਂ ਅਸੀਂ ਪਹਿਨ ਸਕੇ ਹੈਗੇ। ਤੁਸੀਂ ਬੇਟਾ?
ਹਰਜੋਤ ਕੌਰ।
ਹਰਜੋਤ ਕੌਰ, ਕਾਹਦੇ 'ਚ ਡਿਗਰੀ ਲੈ ਕੇ ਆਏ ਹੋ ਅੱਜ?
Sir, BCom ਦੇ।
ਬੀਕਾਮ ਦੇ। ਸਾਰੀ ਬੱਚੀਆਂ ਬੀਕਾਮ ਦੀਆਂ ਹੈਗੀਆਂ। ਬੇਟਾ, ਅੱਗੇ ਕੀ ਕਰੋਗੇ?
ਸਰ, ਐਮਕਾਮ ਕਰ ਰਹੀ ਹਾਂ।
ਐਮਕਾਮ ਕਰਨ ਕਿੱਥੇ ਜ- ਅਹ ਕਿਹੜੇ ਉਹਦੇ ਚ? ਅਹ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਕਿ ਆ, ਅ, ਪੰਜਾਬ ਆਪਣਾ Punjab University.
ਚੰਡੀਗੜ੍ਹ ਤੋਂ। ਹਾਂਜੀ, ਯੂਨੀਵਰਸਿਟੀ ਤੋਂ, Punjab
Very good, very good. ਤੁਸੀਂ ਬੇਟਾ?
Sir, Mehakdeep Kaur.
ਹਾਂਜੀ?
Mehakdeep Kaur.
Mehakdeep ਦਾ ਬੜਾ ਸੋਹਣਾ ਨਾਮ ਤੇਰਾ। ਅਹ, ਕਾਹਦੇ ਚ ਬੇਟਾ ਡਿਗਰੀ ਲੈ ਕੇ ਆਏ ਹੋ?
Sir, BCom.
BCom ਦੇ ਵਿੱਚ। ਤੁਸੀਂ ਵੀ ਬੀਕਾਮ ਚ?
Yes sir.
ਤੁਹਾਡਾ ਕੀ ਨਾਮ ਬੇਟਾ?
My name is Pradeep.
Uh, Pradeep Kaur, ਕਿਸ ਸਬਜੈਕਟ ਦੇ ਵਿੱਚ ਡਿਗਰੀ ਲੈ ਕੇ ਆਏ ਹੋ?
Pradeep. BCom.
BCom. ਇਸ ਕਾਲਜ ਕਾਲਜ ਦੇ ਵਿੱਚ ਬੱਚਿਓ ਤੁਸੀਂ ਅਹ, ਕਿੰਨੇ ਸਾਲ ਲਾਏ ਹੋ?
ਤਿੰਨ ਸਾਲ।
ਤਿੰਨ ਸਾਲ, ਸੌਰੀ, ਪੰਜ ਸਾਲ।
ਪੰਜ ਸਾਲ।
ਪੰਜ ਸਾਲਾਂ ਦੇ ਵਿੱਚ ਇਹ ਬੜਾ ਖੁਸ਼ਗਵਾਰ ਮਾਹੌਲ ਤੁਹਾਡਾ ਰਿਹਾ ਹੈਗਾ ਮੇਰਾ ਖਿਆਲ ਹੈ। ਅੱਜ ਅ, ਜਿਹੜਾ ਕਾਲਜ ਨੂੰ ਛੱਡਣ ਵੇਲੇ ਤੁਹਾਨੂੰ ਕੁਝ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਅ, ਜਿਹੜਾ ਹੈਗਾ ਕਾਲਜ ਨੂੰ ਕਿਉਂ ਛੱਡੀਏ? ਹੈ ਜੀ ਨਹੀਂ ਕਰਦਾ ਹੁਣ ਤੁਹਾਡਾ ਅੱਜ ਹੈ? ਤੋ ਸੋ ਸੋ ਮਿੱਤਰੋ, ਇਹ ਕਾਲਜ ਦੀਆਂ ਵਿਦਿਆਰਥਣਾਂ ਜਿਹੜੀਆਂ ਹੈਗੀਆਂ ਅੱਜ ਡਿਗਰੀ ਲੈ ਕੇ ਅ, ਇਸ ਝਾੜ ਸਾਹਿਬ ਕਾਲਜ ਨੂੰ ਅਲਵਿਦਾ ਕਹਿ ਰਹੀਆਂ ਹੈ ਔਰ ਮੈਨੂੰ ਲੱਗਦਾ ਵੀ ਇਹ ਥੋੜੀ ਭਾਵੁਕ ਵੀ ਹੈ, ਇਹਨਾਂ ਦਾ ਜੀ ਨਹੀਂ ਕਰਦਾ ਕਾਲਜ ਨੂੰ ਛੱਡਣ ਨੂੰ। ਚਲੋ, ਇਸ ਤੋਂ ਅੱਗੇ ਵੀ ਇਹਨਾਂ ਦਾ ਜਿਹੜਾ ਹੈਗਾ ਉਹ ਸਫ਼ਰ ਅ, ਜਾਰੀ ਰਹੇਗਾ ਔਰ ਅਸੀਂ ਕਾਮਨਾ ਕਰਦੇ ਹਾਂ ਇਹਨਾਂ ਦਾ ਜਿਹੜਾ ਸਫ਼ਰ ਅਗਲਾ ਹੈਗਾ ਉਹ ਸਕਸੈਸਫੁਲ ਰਹੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਮੈਂ ਸੁਰਜੀਤ ਸਿੰਘ ਪੱਤਰਕਾਰ, ਸਮਰਾਲਾ ਤੋਂ।
ਮੋਰ ਬੋਲਦਾ, ਸ਼ੀਸ਼ਾ ਵੇਖ ਕੇ ਧੜਕ ਗਿਆ ਕਜਰਾ, ਧੜਕ ਗਿਆ ਕਜਰਾ, ਰੂਪ ਨੂੰ ਨਾ ਸਹਿ ਸਕਿਆ।
ਕਾਵਾਂ ਕਾਵਾਂ ਵੇ ਸੁਣ ਕਾਵਾਂ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਰਨਾਮਾ। ਜਾਂਦਾ ਹੋਇਆ ਦੱਸ ਨਾ ਗਿਆ, ਹਾਏ, ਜਾਂਦਾ ਹੋਇਆ ਦੱਸ ਨਾ ਗਿਆ।